ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛੇ ਤਰੀਕ ਆ ਜੀ। ਇਹ ਭੋਗੀਵਾਲ ਪਿੰਡ ਨੇੜੇ ਮਲੇਰਕੋਟਲਾ ਹਾਰਸ ਕੱਪ ਦੀਆਂ ਤਿਆਰੀਆਂ ਹੋ ਰਹੀਆਂ ਨੇ। ਕੱਲ ਨੂੰ ਦਸ ਵਜੇ ਜਿਹੜੇ ਰਿੰਗ ਸ਼ੁਰੂ ਹੋ ਜਾਣੇ ਨੇ ਤੇ ਇੱਧਰ ਸਟੇਜ ਦੀ ਤਿਆਰੀ ਚੱਲ ਰਹੀ ਆ, ਬੈਰੀਗੇਟਿੰਗ ਹੋ ਗਈ ਤੇ ਉਧਰ ਸਟੋਰੀਆਂ ਲਾਈਆਂ ਨੇ ਚਾਲੀ ਪੰਜਾਹ ਤੇ ਬਹੁਤ ਵਧੀਆ ਪ੍ਰਬੰਧ ਕਰਿਆ। ਤੇ ਉਧਰ ਜਿਹੜੀ ਸਾਰੀ ਜਗ੍ਹਾ ਦੇਖ ਰਹੇ ਹੋ ਤੁਸੀਂ, ਉਹ ਪਾਰਕਿੰਗ ਵਾਸਤੇ ਆ, ਖਾਲੀ ਛੱਡੀ ਆ। ਤੇ ਬਾਕੀ ਕਈ ਵੀਰਾਂ ਦੇ ਫੋਨ ਆ ਰਹੇ ਨੇ ਵੀ ਕੈਟਾਗਰੀਆਂ ਬਾਰੇ, ਵੀ ਮਿਲਕ ਟੀਥ ਕਦੋਂ ਆ, ਦੋ ਦੰਦ ਕਦੋਂ ਆ। ਮੈਂ ਦੱਸਣਾ ਚਾਹਣਾ ਵੀਡੀਓ 'ਚ। ਤੇ ਕੱਲ ਨੂੰ ਦਸ ਵਜੇ ਜਿਹੜਾ ਮਿਲਕ ਟੀਥ ਨੁਕਰੀ ਬਸੇਰੀ ਆ, ਉਸ ਤੋਂ ਬਾਅਦ ਮਿਲਕ ਟੀਥ ਨੁਕਰਾ ਬਸੇਰਾ ਬਾਰਾਂ ਵਜੇ, ਉਸ ਤੋਂ ਬਾਅਦ ਤਿੰਨ ਵਜੇ ਹੋ ਜਾਣਾ ਮਿਲਕ ਟੀਥ ਫਿਲੀ ਹੋ ਜਾਣੀ ਆ ਮਾਰਵਾੜੀ। ਤੇ ਉਸ ਤੋਂ ਬਾਅਦ ਅੱਠ ਤਰੀਕ ਨੂੰ ਜਿਹੜਾ ਸਵੇਰੇ ਦਸ ਵਜੇ ਮਿਲਕ ਟੀਥ ਕੋਲਟ ਮਾਰਵਾੜੀ, ਉਸ ਤੋਂ ਬਾਅਦ ਬਾਰਾਂ ਵਜੇ ਟੂ ਟੀਥ ਫਿਲੀ ਨੁਕਰੀ, ਤਿੰਨ ਵਜੇ ਟੂ ਟੀਥ ਕੋਲਟ ਨੁਕਰਾ, ਪੰਜ ਵਜੇ ਫਿਰ ਟੂ ਟੀਥ ਫਿਲੀ ਮਾਰਵਾੜੀ। ਤੇ ਨੌਂ ਤਰੀਕ ਨੂੰ ਫਿਰ ਸਵੇਰੇ ਦਸ ਵਜੇ ਰਿੰਗ ਜਿਹੜਾ ਟੂ ਟੀਥ ਕੋਲਟ ਮਾਰਵਾੜੀ ਦਾ ਸਵੇਰੇ ਦਸ ਵਜੇ ਆ, ਬਾਰਾਂ ਵਜੇ ਬਰੂਡ ਮੇਅਰ ਦਾ ਨੁਕਰੀ ਦਾ, ਤਿੰਨ ਵਜੇ ਬਰੂਡ ਮੇਅਰ ਮਾਰਵਾੜੀ, ਪੰਜ ਵਜੇ ਐਨੀਮਲ ਡਿਸਪਲੇ ਆ ਜੀ। ਉਸ ਤੋਂ ਬਾਅਦ ਦਸ ਮਾਰਚ ਨੂੰ ਸਵੇਰੇ ਦਸ ਵਜੇ ਨੁਕਰਾ ਸਟੈਲੀਅਨ ਵੱਡੇ ਘੋੜਿਆਂ ਦਾ ਤੇ ਬਾਰਾਂ ਵਜੇ ਐਨੀਮਲ ਡਿਸਪਲੇ ਰੱਖਿਆ ਦਸ ਨੂੰ ਵੀ, ਤੇ ਤਿੰਨ ਵਜੇ ਜਿਹੜੇ ਕੁਸ਼ਤੀ ਰੱਖੀ ਆ, ਕੁਸ਼ਤੀ ਹੋਣੀ ਆ। ਪੰਜ ਵਜੇ ਮਾਰਵਾੜੀ ਸਟੈਲੀਅਨ ਰੱਖਿਆ ਆਪਾਂ ਨੇ। ਉਸ ਤੋਂ ਬਾਅਦ ਸੱਤ ਵਜੇ ਚੈਂਪੀਅਨ ਆਫ ਚੈਂਪੀਅਨ ਨੁਕਰਾ ਤੇ ਮਾਰਵਾੜੀ, ਤੇ ਨਾਲ ਹੀ ਸਿੰਗਰਾਂ ਦੇ ਜਿਹੜੇ ਖਾੜੇ ਲੱਗਣਗੇ। ਸਾਰੇ ਵੀਰ ਪਹੁੰਚੋ ਜੀ, ਕੱਲ ਤੋਂ ਜਿਹੜਾ ਸ਼ੋਅ ਸਟਾਰਟ ਹੋ ਰਿਹਾ, ਤਿਆਰੀਆਂ ਲਗਭਗ ਹੋ ਚੁੱਕੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।